ਮਤਲਬ ਵਧਾ ਚੜ੍ਹਾ ਕੇ ਇਸ ਤਰੀਕੇ ਨਾਲ ਉਹ ਪੇਸ਼ ਹੋ ਰਹੀ ਆ। ਕਿਸਾਨਾਂ ਨੇ, ਦਲਿਤ ਨੇ ਜਿਹੜੇ, ਉਹਨਾਂ ਭਰਾਵਾਂ ਤੇ ਹਮਲਾ ਕੀਤਾ। ਇਹ ਮਸਲਾ ਹੈਗਾ ਜਿਹੜਾ ਇੱਕ ਲੁਟੇਰੇ ਗਰੋਹ ਤੇ ਕਿਸਾਨਾਂ ਦੇ ਵਿਚਾਲੇ ਮਸਲਾ। ਜਿਹੜੀ ਉਹ ਕੁੱਟਣ ਦੀ ਵੀਡੀਓ ਅਸੀਂ ਕਹਿੰਦੇ ਹੈਗੇ ਆ ਵੀ ਗੁੱਸੇ ਜੋ ਉਹਨੇ ਕੀਤਾ ਮੌਕੇ ਤੇ, ਉਹ ਵਧਵਾਂ ਹੋਇਆ ਹੈਗਾ। ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਜਿਹੜੀ ਇਹ ਘਟਨਾ ਇੱਕ ਐਕਸੀਡੈਂਟ ਆ, ਇਹਨੂੰ ਜਿਹੜਾ ਦਲਿਤਾਂ ਤੇ ਕਿਸਾਨਾਂ ਦਾ ਜਿਹੜਾ ਮੁੱਦਾ ਬਣਾਇਆ ਜਾ ਰਿਹਾ, ਇਹ ਮੁੱਦੇ ਤੋਂ ਹਟ ਕੇ ਇਹ ਇੱਕ ਗਰੋਹ ਦਾ ਮਸਲਾ ਹੈਗਾ। ਮੈਂ ਜਗਤਾਰ ਸਿੰਘ ਕਾਲਾ ਝਾੜ, ਸੂਬਾ ਸਕੱਤਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਅਸੀਂ ਸੰਗਰੂਰ ਜ਼ਿਲ੍ਹੇ ਦੀ ਜਿਹੜੀ ਮੀਟਿੰਗ ਕੀਤੀ ਹੈਗੀ ਆ, ਜ਼ਿਲ੍ਹਾ ਪ੍ਰਧਾਨ ਅਮਰੀਕ ਸਿੰਘ ਗੰਡੂਆ ਤੇ ਦਰਬਾਰਾ ਸਿੰਘ ਸਾਦਲਾ ਦੀ ਪ੍ਰਧਾਨਗੀ ਹੇਠ। ਇਹ ਮੀਟਿੰਗ ਕਰਕੇ ਅਸੀਂ ਪ੍ਰੈਸ ਕਾਨਫਰੰਸ, ਪ੍ਰੈਸ ਨੂੰ ਜਾਣਕਾਰੀ ਇਸ ਗੱਲ ਦੀ ਦੇਣੀ ਹੈਗੀ ਆ, ਕਿਉਂਕਿ ਪਿਛਲੇ ਦਿਨਾਂ 'ਚ ਇੱਕ ਬਹੁਤ ਚਰਚਿਤ ਜਿਹੜਾ ਮਸਲਾ ਆਇਆ ਹੈਗਾ ਮਨਜੀਤ ਸਿੰਘ ਘਰਾਚੋਂ ਨਾਲ ਜੁੜ ਕੇ, ਕਿਉਂਕਿ ਜੋ ਉਹ ਘਟਨਾ ਸਾਰੀ ਘਟੀ ਆ, ਉਹ ਘਟਨਾ ਜਾਣੀ ਮਤਲਬ ਵਧਾ ਚੜ੍ਹਾ ਕੇ ਇਸ ਤਰੀਕੇ ਨਾਲ ਉਹ ਪੇਸ਼ ਹੋ ਰਹੀ ਆ ਕਿ ਇਹ ਦਲਿਤਾਂ ਤੇ ਕਿਸਾਨਾਂ ਦਾ ਮਸਲਾ ਜਿਹੜਾ ਕਿਸਾਨਾਂ ਨੇ, ਦਲਿਤ ਨੇ ਜਿਹੜੇ, ਉਹਨਾਂ ਭਰਾਵਾਂ ਤੇ ਹਮਲਾ ਕੀਤਾ। ਅਸੀਂ ਪ੍ਰੈਸ ਕਾਨਫਰੰਸ ਕਰਕੇ ਇਹ ਕਹਿਣਾ ਚਾਹੁੰਦੇ ਹਾਂ, ਇਹ ਐਸੀ ਕੋਈ ਗੱਲ ਨਹੀਂ ਹੈ। ਇਹ ਮਸਲਾ ਹੈਗਾ ਜਿਹੜਾ ਇੱਕ ਲੁਟੇਰੇ ਗਰੋਹ ਤੇ ਕਿਸਾਨਾਂ ਦੇ ਵਿਚਾਲੇ ਮਸਲਾ, ਕਿਉਂਕਿ ਇਹ ਜਿਹੜਾ ਮਨਜੀਤ ਸਿੰਘ ਘਰਾਚੋਂ ਆ, ਇਹਦਾ ਬੇਟਾ ਭਾਈ ਗੁਰਦਾਸ ਕਾਲਜ ਚੋਂ ਗਿਆ, ਜਾਂਦੇ ਹੋਏ ਜਿਹੜਾ ਘਰਾਚੋਂ ਤੇ ਕਲੌਦੀ ਦੇ ਵਿਚਾਲੇ ਪੁਲ ਆ, ਉੱਥੇ ਜਾਣੀ ਇਹਨੂੰ ਘੇਰਿਆ ਗਿਆ, ਘੇਰ ਕੇ ਸੁਰਾ ਮਾਰਿਆ ਗਿਆ। ਉਹਦੇ ਸੂਆ ਜਿਹੜਾ ਬਰਫ਼ ਭੰਨਣ ਵਾਲਾ ਸੂਆ ਹੁੰਦਾ, ਉਹ ਉਹਦੇ ਵਿੱਚ ਢੂਹੀ ਦੇ ਵਿੱਚ ਦੀ ਗੱਡ ਕੇ, ਜਿਹੜੀ ਡਾਕਟਰ ਨੇ ਕਿਹਾ ਵੀ ਇਹ ਥੋੜ੍ਹਾ ਜਿਹਾ ਅੱਗੇ ਲੰਘ ਜਾਂਦਾ ਤਾਂ ਉਹਦੇ ਕਾਲਜੇ ਤੱਕ ਜਾ ਸਕਦਾ ਸੀਗਾ ਸੂਆ ਉਹ। ਇਸ ਕਰਕੇ ਉਸ ਤੋਂ ਬਾਅਦ ਜਾਣੀ ਉਹ ਜਿਹੜਾ ਗਰੋਹ ਆ ਉੱਥੋਂ ਭੱਜ ਗਿਆ। ਮਨਜੀਤ ਹੋਰੀਂ ਨਾਲ ਹੀ ਸੀਗੇ, ਮੂਹਰੋਂ ਦੀ ਆ ਕੇ ਫੜੇ ਹੈਗੇ ਨੇ। ਜਿਹੜੀ ਉਹ ਕੁੱਟਣ ਦੀ ਵੀਡੀਓ ਅਸੀਂ ਕਹਿੰਦੇ ਹੈਗੇ ਆ ਵੀ ਗੁੱਸੇ ਜੋ ਉਹਨੇ ਕੀਤਾ ਮੌਕੇ ਤੇ, ਉਹ ਵਧਵਾਂ ਹੋਇਆ ਹੈਗਾ। ਪਰ ਅਸੀਂ ਇਹ ਬੇਨਤੀ ਕਰਦੇ ਹਾਂ, ਜਿਹੜੀਆਂ ਸਾਡੀਆਂ ਸਮਾਜ ਸੇਵੀ ਜਾਂ ਮਜ਼ਦੂਰਾਂ ਨਾਲ ਸੰਬੰਧਿਤ ਜਥੇਬੰਦੀ ਭਰਾ ਨੇ ਸਾਡੇ, ਉਹਨਾਂ ਭਰਾਵਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਭਰਾਵੋ, ਇਹਨਾਂ ਮਸਲਿਆਂ ਨੂੰ ਦੇਖੋ, ਪੜਤਾਲ ਕਰਕੇ ਇਸ ਮਸਲੇ ਤੇ ਅੱਗੇ ਵਧੋ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੂੰ ਜੱਗ ਜਾਣਦਾ ਕਿ ਮਜ਼ਦੂਰਾਂ ਨਾਲ ਕਿਵੇਂ ਖੜਦੀ ਆ। ਜ਼ਰੂਰ ਦੇ ਵਿੱਚ ਜੇ ਸਾਡੀ ਗਰੀਬ ਮਾਤਾ ਦੀ ਲੱਤ ਤੋੜ ਦਿੱਤੀ ਜਾਂਦੀ ਆ, ਉੱਥੇ ਸਾਰੀ ਜਥੇਬੰਦੀ ਅਸੀਂ ਝੋਕ ਦਿੰਦੇ ਆ। ਉਹੀ ਮਨਜੀਤ ਘਰਾਚੋਂ ਆ ਇਹ, ਜੇ ਮਜ਼ਦੂਰ ਮੋਰਚਾ ਲਾਉਂਦੇ ਨੇ, ਉੱਥੇ ਮਨਜੀਤ ਘਰਾਚੋਂ ਭਾਂਡੇ ਮਾਂਜਦਾ ਹੁੰਦਾ। ਉਹੀ ਮਨਜੀਤ ਘਰਾਚੋਂ ਆ, ਜਾਣੀ ਜੇ ਫੱਗੂ ਵਾਲੇ ਪਿੰਡ ਦੇ ਵਿੱਚ ਕਿਸੇ ਮਜ਼ਦੂਰ ਦਾ ਘਰ ਢਾਉਂਦਾ, ਉੱਥੇ ਮਜ਼ਦੂਰ ਮਨਜੀਤ ਆ ਜਿਹੜਾ ਉਹ ਮੂਹਰੇ ਹੁੰਦਾ। ਇਸ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਜਿਹੜੀ ਇਹ ਘਟਨਾ ਇੱਕ ਐਕਸੀਡੈਂਟ ਆ, ਇਹ ਘਟਨਾ ਜਿਹੜੀ ਘਟੀ ਹੈਗੀ ਆ, ਇਸ ਕਰਕੇ ਜਿਹੜੇ ਉਹ ਭਰਾ ਨੇ ਉਹ ਇਹਨੂੰ ਪੜਤਾਲ ਕਰਨ ਪੂਰੀ। ਜਿਹੜੇ ਬੰਦੇ ਨੇ ਮਨਜੀਤ ਘਰਾਚੋਂ ਦੇ ਮੁੰਡੇ ਦੇ ਸੁਰਾ ਮਾਰਿਆ ਹੈਗਾ, ਇਹ ਤਿੰਨ ਨੇ, ਤਿੰਨੇ ਇੱਕ ਮੋਟਰਸਾਈਕਲ ਤੇ ਬਹਿ ਕੇ ਆਏ ਨੇ। ਇਹ ਜਿਹੜੇ ਮੁੰਡੇ ਦੋਨੇ ਦਾਖਲ ਨੇ ਤੇ ਜਿਹੜਾ ਹੈਗਾ ਉਹ ਜਿਹਨੇ ਮੁੰਡੇ ਨੇ ਸੁਰਾ ਮਾਰਿਆ ਮੰਗਵਾਲ ਦੇ ਨੇ। ਜਾਣੀ ਜੇ ਇਹਨਾਂ ਦਾ ਰਿਕਾਰਡ ਕੱਢੋ, 6 FIR ਨੇ ਇਹ ਜਿਹਨੇ ਸੁਰਾ ਮਾਰਿਆ ਹੈਗਾ, ਉਹਦੇ ਤੇ 6 FIR ਹੈਗੀਆਂ ਨੇ। ਉਹਨੇ ਮੰਗਵਾਲ ਪਿੰਡ ਦੇ ਇੱਕ ਫੌਜੀ ਤੋਂ ਜਾਣੀ ਮਿਰਚ ਅੱਖਾਂ 'ਚ ਮਿਰਚਾਂ ਪਾ ਕੇ 1.5 ਲੱਖ ਰੁਪਇਆ ਖੋਹਿਆ ਹੈਗਾ। ਇਹਨੂੰ ਜਿਹੜਾ ਦਲਿਤਾਂ ਤੇ ਕਿਸਾਨਾਂ ਦਾ ਜਿਹੜਾ ਮੁੱਦਾ ਬਣਾਇਆ ਜਾ ਰਿਹਾ, ਇਹ ਮੁੱਦੇ ਤੋਂ ਹਟ ਕੇ ਇਹ ਇੱਕ ਗਰੋਹ ਦਾ ਮਸਲਾ ਹੈਗਾ। ਇਸ ਕਰਕੇ ਜਿਹੜੀਆਂ ਉਹ ਜਥੇਬੰਦੀਆਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਆ, ਅਸੀਂ ਇਹ ਕਹਿਣਾ ਚਾਹੁੰਦੇ ਆ, ਜਿਹੜਾ ਇੱਥੋਂ ਦਾ ਪ੍ਰਸ਼ਾਸਨ ਆ, ਇੱਥੋਂ ਦਾ ਪ੍ਰਸ਼ਾਸਨ ਸੋਚੀ ਸਮਝੀ ਨੀਤੀ ਦੇ ਤਹਿਤ ਸਾਡੇ ਆਗੂਆਂ ਨੂੰ ਇਹਨਾਂ ਗੱਲਾਂ 'ਚ ਉਲਝਾਉਣਾ ਚਾਹੁੰਦਾ ਹੈਗਾ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਆ ਵੀ ਜਿਹੜਾ ਐਸਸੀ ਐਕਟ ਲਾਇਆ, ਇਹਦੀ ਕੋਈ ਧਾਰਾ ਨਹੀਂ। ਜੋ ਮਨਜੀਤ ਤੇ ਕਾਰਵਾਈ ਬਣਦੀ ਆ, ਅਸੀਂ ਕਹਿ ਰਹੇ ਹਾਂ ਕੋਈ ਵਾਧਵਾ ਹੋ ਗਿਆ, ਉਹ ਹੋ ਜਾਣੀ ਚਾਹੀਦੀ ਆ, ਪਰ ਉਹਨੇ ਇਹ ਸਮਝ ਕੇ ਥੋੜ੍ਹਾ ਮਾਰਿਆ ਵੀ ਇਹ ਮਜ਼ਦੂਰਾਂ ਦਾ ਕੋਈ ਦਲਿਤਾਂ ਦਾ ਮੁੰਡਾ ਹੈਗਾ। ਇਸ ਕਰਕੇ ਇਹ ਆ ਵੀ ਇਹ ਜਿਹੜੀ ਵਧਵੀਂ ਕਾਰਵਾਈ ਆ, ਇਸ ਬਾਰੇ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ ਵੀ ਇਹ ਆਪਦਾ ਵਾਪਸ ਕਰੇ। ਜਿਹੜੇ ਉਹ ਬੰਦੇ ਜਿਨ੍ਹਾਂ ਸੂਆ ਮਾਰਿਆ ਹੈਗਾ ਜਾਂ ਜਿਹੜੇ ਬੰਦੇ ਅਜੇ ਤੱਕ ਉਹ ਅਜੇ ਤੱਕ ਕੋਈ ਗ੍ਰਿਫਤਾਰ ਨਹੀਂ ਕੀਤੇ ਬੰਦੇ, ਜਿਹੜੇ ਇਹ ਦੋ ਮੁੰਡੇ ਨੇ ਉਹਨਾਂ ਨਾਲ ਕਿਵੇਂ ਵਗ ਗਏ, ਇਹਨਾਂ ਦਾ ਕੀ ਬੈਕਗ੍ਰਾਉਂਡ ਇਹ ਵੀ ਅਸੀਂ ਦੇਖ ਰਹੇ ਹਾਂ। ਇਸ ਕਰਕੇ ਜਿਹੜੇ ਇਹ ਦੋਨੇ ਮੁੰਡੇ ਹੈਗੇ ਨੇ, ਅਸੀਂ ਹਸਪਤਾਲ 'ਚ ਜਾ ਕੇ ਆਏ ਹਾਂ, ਉਹਨਾਂ ਦਾ ਦੋਨਾਂ ਦਾ ਪਤਾ ਲੈ ਕੇ ਆਏ, ਉਹਦੇ ਮਾਪੇ ਨੂੰ ਵੀ ਮਿਲ ਕੇ ਆਏ ਹਾਂ। ਉਹਨਾਂ ਨੇ ਵੀ ਸਾਨੂੰ ਕਿਹਾ ਹੈਗਾ ਵੀ ਅਸੀਂ ਕੋਈ ਗੱਲਬਾਤ ਆ ਜਿਹੜੀ ਕੋਈ ਗੱਲ ਨਹੀਂ ਜੀ, ਆਪਰੇਸ਼ਨ ਉਹਨਾਂ ਦਾ ਹੋ ਰਿਹਾ ਬੱਚਿਆਂ ਦਾ। ਇਸ ਕਰਕੇ ਆ ਜਿਹੜਾ ਇਹਨੂੰ ਤੁਲ ਦਿੱਤਾ ਜਾ ਰਿਹਾ ਗੱਲ ਨੂੰ, ਇਹ ਅਸੀਂ ਪੂਰੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਵੀ ਇਹਨੂੰ ਕਿਸਾਨਾਂ ਤੇ ਮਜ਼ਦੂਰਾਂ ਦਾ ਮਸਲਾ ਨਾ ਬਣਾਇਆ ਜਾਵੇ। ਇਸ ਕਰਕੇ ਜਥੇਬੰਦੀ ਨੂੰ ਜੱਗ ਜਾਣਦਾ, ਉਹ ਗੰਧੜ ਕਾਂਡ ਦੇ ਵਿੱਚ ਦਲਿਤਾਂ ਦੀ ਕੁੜੀ ਦੇ ਨਾਲ ਧੱਕਾ ਹੋਇਆ, ਉਦੋਂ ਜਥੇਬੰਦੀ ਕਿਵੇਂ ਖੜੀ ਹੈਗੀ ਆ। ਇਸ ਕਰਕੇ ਅਸੀਂ ਤਾਂ ਮਜ਼ਦੂਰਾਂ ਨੂੰ ਬੇਜ਼ਮੀਨੇ ਕਿਸਾਨ ਸਮਝਦੇ, ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਇਸ ਕਰਕੇ ਜਿਹੜਾ ਪ੍ਰਸ਼ਾਸਨ ਦੀ ਢਿੱਲ ਮੱਠ ਆ, ਉਹ ਬੰਦੇ ਅਜੇ ਤੱਕ ਗ੍ਰਿਫਤਾਰੀ ਨਹੀਂ ਪਾਈ ਹੈਗੀ। ਇਸ ਕਰਕੇ ਇਧਰੋਂ ਉਲਟਾ ਜਣੀ ਧਾਰਾ ਜਿਹੜੀ ਐਸਟੀ ਐਕਟ ਲਾਇਆ ਹੈਗਾ, ਇਹ ਧਾਰਾ ਰੱਦ ਕਰੋ। ਜਣੀ ਜਿਹੜੇ ਉਹ ਬੰਦੇ ਹਜੇ ਘੁੰਮਦੇ ਫਿਰਦੇ ਨੇ, ਜਿਨ੍ਹਾਂ ਤੇ ਇੰਨੇ ਪਰਚੇ ਦਰਜ ਨੇ, ਜਿਹੜੇ ਮਤਲਬ ਤਾਰਾਂ ਖੋਲਦੇ ਨੇ, ਟਰਾਂਸਫਾਰਮ ਖੋਲਦੇ ਨੇ, ਜੇ ਉਹ ਬੰਦੇ ਇਸ ਤਰੀਕੇ ਨਾਲ ਕਿਸਾਨ ਉਹਨੂੰ ਕੋਈ ਫੜ ਲੈਂਦਾ, ਕੋਈ ਮਜ਼ਦੂਰ ਉਹਨੂੰ ਫੜ ਲੈਂਦਾ, ਉਹਨੂੰ ਜੇ ਐ ਬਣਾਵਾਂਗੇ ਆਪਾਂ ਵੀ ਇਹ ਤਾਂ ਦਲਿਤਾਂ ਤੇ ਕਿਸਾਨਾਂ ਦਾ ਮਸਲਾ। ਇਸ ਗੱਲ ਕਰਕੇ ਅਸੀਂ ਸਾਰੇ ਭਰਾਵਾਂ ਨੂੰ ਕਹਿਣਾ ਚਾਹੁੰਦੇ ਹਾਂ, ਇਹ ਦਲਿਤਾਂ ਤੇ ਕਿਸਾਨਾਂ ਦਾ ਮਸਲਾ ਨਾ ਬਣਾਇਆ ਜਾਵੇ। ਇਹ ਇੱਕ ਗੁੱਡ ਜਿਹੜਾ ਗੈਂਗ ਆ, ਜਿਹੜਾ ਲੁੱਟ ਖੋਹ ਵਾਲਾ ਗੈਂਗ ਆ ਤੇ ਕਿਸਾਨਾਂ ਦੇ ਵਿਚਾਲੇ ਮਸਲਾ ਹੈਗਾ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ, ਸਖਤ ਤਾੜਨਾ ਕਰਨਾ ਚਾਹੁੰਦੇ ਹਾਂ, ਇਹਦੇ ਸਾਡੇ ਚਾਹੇ ਸਾਰੇ ਪੰਜਾਬ ਦਾ ਜ਼ੋਰ ਲੱਗ ਜੇ। ਇਸ ਕਰਕੇ ਅਸੀਂ ਆਉਣ ਵਾਲੇ ਸੋਮਵਾਰ ਤੋਂ ਪੱਕਾ ਮੋਰਚਾ ਜਿਹੜਾ ਉਹ ਲਾਉਣ ਜਾ ਰਹੇ ਹਾਂ। ਉਹ ਕਿਹੜੀ ਥਾਂ ਤੇ ਲਾਉਣਾ, ਇਹ ਅਸੀਂ ਮਤਲਬ ਐਤਵਾਰ ਨੂੰ ਕਲੀਅਰ ਕਰਾਂਗੇ। ਅਸੀਂ ਜਥੇਬੰਦੀ ਦੇ ਵੱਲੋਂ ਇਹ ਆ ਉਹਨਾਂ ਪਰਿਵਾਰਾਂ ਨਾਲ ਅਸੀਂ ਹਮਦਰਦੀ ਕਰਦੇ ਹਾਂ ਜਿਹੜੇ ਪਰਿਵਾਰ ਲਗਾਤਾਰ ਜਥੇਬੰਦੀ ਨਾਲ, ਮਜ਼ਦੂਰ ਪਰਿਵਾਰ ਤਾਂ ਲਗਾਤਾਰ ਜਥੇਬੰਦੀ ਦੇ ਨਾਲ ਆ ਰਹੇ ਨੇ। ਉਹ ਮਨਜੀਤ ਘਰਾਚੋਂ ਆ, ਇਹ ਕਪਿਆਲ ਪਿੰਡ ਦੇ ਵਿੱਚ ਕਿਸਾਨਾਂ ਵੱਲੋਂ ਬਾਈਕਾਟ ਕਰ ਦਿੱਤਾ ਜਾਂਦਾ ਜੀਰੀ ਦੇ ਰੇਟ ਦੇ ਮਸਲੇ ਤੇ। ਮਨਜੀਤ ਜਾ ਕੇ ਉੱਥੇ ਜਾ ਕੇ ਕਹਿੰਦਾ ਮਨਜੀਤ ਵੀ ਜਿਹੜੇ ਕਿਸਾਨਾਂ ਨੇ ਬਾਈਕਾਟ ਕਰਿਆ, ਸਾਡੇ ਝੰਡੇ ਵਾਪਸ ਕਰੋ, ਸਾਡੇ ਬੈਜ ਵਾਪਸ ਕਰੋ। ਇਸ ਕਰਕੇ ਅਸੀਂ ਤਾਂ ਮਜ਼ਦੂਰਾਂ ਦੇ ਪੱਖ 'ਚ ਖੜੇ ਆ। ਇਸ ਕਰਕੇ ਆ ਜੋ ਵਧਮਾ ਹੋਇਆ ਉਧਰੋਂ, ਉਹਦੇ ਬਾਰੇ ਅਸੀਂ ਕਹਿੰਦੇ ਆ ਉਹ ਵਧਮਾ ਹੋਇਆ ਹੈਗਾ। ਇਸ ਕਰਕੇ ਇਹਨੂੰ ਤੁਲ ਦੇ ਕੇ ਇਹਨੂੰ ਮਤਲਬ ਮਜ਼ਦੂਰਾਂ ਤੇ ਕਿਸਾਨਾਂ ਦਾ ਭੇੜ ਵਾਲਾ ਕੰਮ ਨਾ ਬਣਾਇਆ ਜਾਵੇ, ਇਹਨੂੰ ਪੋਜ਼ਿਟਿਵ ਪਾਸੇ ਜਿਹੜਾ ਸਾਂਝ ਵਾਲੇ ਪਾਸੇ ਨੂੰ ਵਧਾਇਆ ਜਾਵੇ।